ਸੰਗਤ ਜੀ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿਖੇ ਆਪ ਜੀ ਬਹੁਤ ਲੰਮੇ ਸਮੇਂ ਤੋਂ ਦੀਵਾਨ ਗੁਰੂ ਜਸ ਵਿੱਚ ਜੁੜ ਰਹੇ ਹੋ। ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਭਾਈ ਤਰਸੇਮ ਸਿੰਘ ਜੀ ਢਾਡੀ ਜਥਾ ਆਪ ਜੀ ਨੂੰ ਬੜੇ ਪਿਆਰ ਦੇ ਨਾਲ ਉਹ ਮਹਾਨ ਖਾਲਸੇ ਪੰਥ ਦਾ ਸ਼ਾਨਾ ਮੱਤਾ ਇਤਿਹਾਸ ਸਰਵਣ ਕਰਵਾ ਰਹੇ ਸਨ। ਇਹ ਗੁਰਮਤਿ ਸਮਾਗਮ ਸਾਨੂੰ ਉਸ ਮਹਾਨ ਗੁਰੂ ਸਾਹਿਬ ਜੀ ਦੀ ਗੁਰਮਤਿ ਨਾਲ, ਗੁਰੂ ਕੇ ਸਿਧਾਂਤ ਨਾਲ, ਗੁਰੂ ਕੇ ਖਾਲਸੇ ਪੰਥ ਵੱਲੋਂ ਖਾਲਸੇ ਪੰਥ ਦੇ ਮਾਣ ਮਰਜ਼ਾਦਾ ਨੂੰ ਕਾਇਮ ਰੱਖਦਿਆਂ ਉਹ ਜੰਗਾਂ ਯੁੱਧਾਂ ਦੇ ਵਿੱਚ ਵੀ ਜੂਝਣ ਵਾਲੇ ਗੁਰੂ ਕੇ ਪਿਆਰੇ, ਜਿਨ੍ਹਾਂ ਨੇ ਧਰਮ ਅਰਥ ਆਪਣਾ ਆਪ ਗੁਰੂ ਸਾਹਿਬ ਜੀ ਤੋਂ ਵਾਰਨੇ ਫੇਰਨੇ ਕੁਰਬਾਨ ਕਰ ਦਿੱਤਾ, ਉਹਨਾਂ ਦੀ ਮਹਾਨ ਯਾਦ ਨੂੰ ਇਹ ਤਾਜ਼ਾ ਕਰਨ ਵਾਸਤੇ ਇਹ ਗੁਰਮਤਿ ਸਮਾਗਮ ਜਿਹੜੇ ਨੇ ਉਹ ਕੀਤੇ ਜਾਂਦੇ ਆ। ਖਾਲਸੇ ਪੰਥ ਦਾ ਬਹੁਤ ਵੱਡਾ ਇਤਿਹਾਸ ਹੈ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਖਾਲਸੇ ਨੂੰ ਉਹ ਤੇਜ, ਉਹ ਸ਼ਕਤੀ ਬਖਸ਼ੀ ਹੈ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਲਿਓ ਮੈਂ ਸਾਰਾ। ਜਬ ਇਹ ਕਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਔਰ ਤੇਜ ਕਹਿੰਦੇ ਨੇ ਸ਼ਕਤੀ ਨੂੰ, ਖਾਲਸੇ ਨੂੰ ਮਹਾਰਾਜ ਨੇ ਉਹ ਸ਼ਕਤੀ ਬਖਸ਼ੀ ਹੈ। ਉਹ ਖੰਡੇ ਬਾਟੇ ਦੀ ਪਾਹੁਲ ਵਿੱਚ ਉਹ ਗੁਰਬਾਣੀ ਪੜ੍ਹ ਕੇ ਜੋ ਪੰਜ ਪਿਆਰੇ ਸਿੰਘ ਤਿਆਰ ਬਰ ਤਿਆਰ ਗੁਰੂ ਕੀ ਹਜ਼ੂਰੀ ਵਿੱਚ ਗੁਰੂ ਸਾਹਿਬ ਜੀ ਦੀ ਦਰਸਾਈ ਹੋਈ ਮਰਜ਼ਾਦਾ ਅਨੁਸਾਰ ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਂਦੇ ਨੇ ਤੇ ਉਹ ਗੁਰੂ ਕੀ ਸਿੱਖੀ ਦੀ ਦਾਤ ਪ੍ਰਾਪਤ ਹੁੰਦੀ ਹੈ। ਉਹ ਮਹਾਨ ਉਹ ਸ਼ਕਤੀ ਮਹਾਰਾਜ ਸਾਹਿਬ ਜੀ ਦੀ ਬਾਣੀ ਵਿੱਚੋਂ ਉਹ ਅੰਮ੍ਰਿਤ ਸ਼ਕਤੀ ਪ੍ਰਾਪਤ ਹੁੰਦੀ ਹੈ। ਸੋ ਗੁਰੂ ਕੇ ਪਿਆਰਿਓ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕੋ। ਗੁਰੂ ਕੀ ਬਾਣੀ ਦਾ ਨਿਤਨੇਮ ਕਰਿਆ ਕਰੀਏ, ਅੰਮ੍ਰਿਤ ਵੇਲੇ ਜਾਗਣਾ ਸਾਨੂੰ ਆਵੇ, ਨਿਤਨੇਮ ਬਾਣੀ ਦਾ ਕਰਨਾ ਆਵੇ, ਹਰ ਰੋਜ਼ ਗੁਰਦੁਆਰੇ ਸਾਹਿਬ ਜਾਣਾ ਆਵੇ, ਗੁਰੂ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਵਿੱਚ ਰਹਿਣਾ ਔਰ ਗੁਰੂ ਕੀ ਮਾਨ ਮਰਜ਼ਾਦਾ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਸੇਵਾ ਵਿੱਚ ਗੁਰੂ ਖਾਲਸੇ ਪੰਥ ਦੀ ਚੜ੍ਹਦੀ ਕਲਾ ਲਈ ਹਰ ਵੇਲੇ ਆਪਣੇ ਮਨ ਵਿੱਚ ਉਹ ਗੁਰੂ ਦੇ ਭੈ ਭਾਵਨੀ ਅਦਬ ਵਿੱਚ ਰਹਿਣਾ, ਇਹ ਗੁਰੂ ਕੇ ਸਿੱਖ ਦਾ ਪਰਮ ਧਰਮ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਦਾ ਸ਼ੁਕਰ ਹੈ, ਸਤਿਗੁਰੂ ਗਰੀਬ ਨਵਾਜ ਮਹਾਰਾਜ ਨੇ ਕਿਰਪਾ ਕੀਤੀ ਹੈ। ਤੁਸੀਂ ਬੜਾ ਉਦਮ ਕਰਦੇ ਹੋ। ਇਹ ਗੁਰਮਤਿ ਸਮਾਗਮ ਕਰਨੇ, ਐਸੇ ਸਮਾਗਮ ਕਰਨੇ, ਇਹ ਕੋਈ ਥੋੜ੍ਹੀ ਛੋਟੀ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਹੈ। ਜਿਹੜਾ ਤੁਸੀਂ ਉਪਰਾਲਾ ਕਰਦੇ ਹੋ, ਤੁਹਾਡਾ ਸਾਰਿਆਂ ਦਾ ਹੀ ਬੜਾ ਬਹੁਤ ਬਹੁਤ ਧੰਨਵਾਦ ਹੈ। ਗੁਰੂ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰ ਹੈ। ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ, ਇਸੇ ਤਰ੍ਹਾਂ ਰਲ ਮਿਲ ਕੇ ਆਪ ਐਸੇ ਗੁਰਮਤਿ ਸਮਾਗਮ ਕਰਦੇ ਰਹੋ ਤਾਂ ਕਿ ਸਰਬੱਤ ਸੰਗਤਾਂ ਨੂੰ ਇਹ ਲਾਭ ਪ੍ਰਾਪਤ ਹੁੰਦਾ ਰਹੇ। ਸਾਰੀਆਂ ਸੰਗਤਾਂ ਬੜੇ ਅਦਬ ਸਹਿਤ ਆਪ ਜੀ ਅਗਲਾ ਪ੍ਰੋਗਰਾਮ ਸਰਵਣ ਕਰੋ। ਭਾਈ ਸੱਜਣ ਸਿੰਘ ਜੀ ਤਥਾ ਸਾਰੀਆਂ ਸੰਗਤਾਂ ਰਲ ਮਿਲ ਕੇ ਜਿਵੇਂ ਆਪ ਸਮਾਗਮ ਵਿੱਚ ਸਾਰੇ ਹੀ ਬੜੇ ਪ੍ਰੇਮ ਦੇ ਨਾਲ ਇਹ ਦੋ ਰੋਜ਼ਾ ਸਮਾਗਮ,
ਹਾਂਜੀ ਹਾਂਜੀ, ਐਤਕੀ 2 ਰੋਜ਼ਾ।
ਐਤਕੀ ਦੋ ਰੋਜ਼ਾ ਸਮਾਗਮ ਹੋਇਆ। ਸੋ ਬਹੁਤ ਬਹੁਤ ਵਧਾਈਆਂ ਹੋਣ। ਮਹਾਰਾਜ ਸਾਹਿਬ ਕਿਰਪਾ ਕਰਨ, ਹਾਜ਼ਰੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। 21 ਮਾਰਚ ਨੂੰ ਬਾਬਾ ਜੀ ਦਾ, ਸੱਚਖੰਡ ਵਾਸੀ ਬਾਬਾ ਸੋਹਣ ਸਿੰਘ ਸਾਹਿਬ ਜੀ ਦਾ 50 ਸਾਲਾ ਬਰਸੀ ਦਾ ਸਮਾਗਮ ਹੈ। ਤੇ ਇਸੇ ਤਰ੍ਹਾਂ ਹੀ ਉਦੋਂ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹਾਜ਼ਰ ਸਨ। ਜਦੋਂ ਬਾਬਾ ਜੀ ਦਾ ਅੰਤ ਸਮੇਂ ਦਾ, ਉਸ ਸਮੇਂ ਵਿੱਚ ਬਾਬਾ ਜੀ ਨੇ ਖਾਸ ਕਰਕੇ ਯਾਦ ਕੀਤਾ ਤੇ ਸੰਤ ਉਦੋਂ ਬੰਬਈ ਸਨ, ਉੱਥੋਂ ਚੱਲ ਕੇ ਆਏ ਤੇ 4 ਦਿਨ ਪਹਿਲਾਂ ਆ ਗਏ। ਬੜੇ ਅਦਬ ਨਾਲ ਉਹ ਜਿਹੜਾ ਦਰਸ਼ਨ ਦਿਦਾਰਾ ਉਸ ਸਮੇਂ ਦਾ ਹੋਇਆ ਤੇ ਬਾਬਾ ਜੀ ਦਾ ਉਸ ਸਮੇਂ ਅਕਾਲ ਚਲਾਣੇ ਦਾ ਉਹ ਇੱਕ ਅਲੌਕਿਕ ਕਰਿਸ਼ਮਾ ਸੀ। ਸੋ 50 ਸਾਲ ਹੋ ਗਏ ਬਾਬਾ ਜੀ ਨੂੰ ਸੱਚਖੰਡ ਗਿਆਂ ਨੂੰ। ਤੇ ਬਾਬਾ ਸੋਹਣ ਸਿੰਘ ਸਾਹਿਬ ਜੀ ਦੇ ਦੁਸਹਿਰੇ ਤੇ ਸੰਤ ਕਰਤਾਰ ਸਿੰਘ ਜੀ ਕਹਿਣ ਲੱਗੇ, ਏਡੀ ਵੱਡੀ ਹਸਤੀ ਮਹਾਂਪੁਰਖ ਹੋਇਆ, ਇਕੋਤਰੀ ਕੀਤੀ ਜਾਏ। ਬਾਬਾ ਜੀ ਨੂੰ ਕਹਿਣ ਲੱਗੇ, ਤੁਸੀਂ ਵੀ ਸਾਰੇ ਦਲ ਦੇ ਗ੍ਰੰਥੀ ਸਿੰਘ ਯਾਦ ਕਰੋ, ਅਸੀਂ ਵੀ ਸਾਰੇ ਜਥੇ ਦੇ ਸਿੰਘ ਲੈ ਕੇ ਆਉਂਦੇ ਹਾਂ। ਤੇ ਉਦੋਂ ਇਕੋਤਰੀ ਹੋਈ ਸੀ ਬਾਬਾ ਜੀ ਦੇ ਦੁਸਹਿਰੇ ਤੇ। ਐਤਕੀ ਵੀ ਬਾਬਾ ਜੀ ਦਾ 50 ਸਾਲਾ ਤੇ ਇਕੋਤਰੀ ਜਿਹੜੀ ਹੈ ਉਹ ਅਖੰਡ ਪਾਠ ਸਾਹਿਬਾਂ ਦੀ ਹੋਣੀ ਹੈ। ਇਹ ਮਹਾਂਪੁਰਖਾਂ ਦੀਆਂ ਉਹ ਯਾਦਾਂ, ਉਹ ਮਹਾਨ ਉਹਨਾਂ ਦੇ ਉਸ ਸਮੇਂ ਵਿੱਚ ਮਹਾਨ ਗੁਰੂ ਪੰਥ ਪ੍ਰਤੀ ਕੀਤੀਆਂ ਸੇਵਾਵਾਂ ਜੋ ਕਿ ਸਦਾ ਸਦਾ ਲਈ ਉਹ ਸਾਨੂੰ ਮਾਰਗਦਰਸ਼ਨ ਕਰਦੀਆਂ ਰਹਿਣਗੀਆਂ। ਬਾਬਾ ਜੀ ਦਾ ਬਰਸੀ ਦਾ ਦਿਹਾੜਾ 21 ਮਾਰਚ ਨੂੰ 8 ਚੇਤ ਨੂੰ ਨਗਰ ਸੁਰ ਸਿੰਘ ਵਿਖੇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਹੈੱਡਕੁਆਟਰ ਅਸਥਾਨ ਤੇ ਹੈ। ਆਪ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪ ਜੀ ਨੇ ਦਰਸ਼ਨ ਦੇਣੇ ਔਰ ਯਾਦ ਰੱਖਣਾ। ਆਪ ਸਾਰੀਆਂ ਸੰਗਤਾਂ ਹੁਣ ਅਗੇਰਲਾ ਪ੍ਰੋਗਰਾਮ ਆਪ ਜੀ ਸਰਵਣ ਕਰੋ। 8 ਵਜੇ ਮਲੋਟ ਅੱਪੜਨਾ, ਉੱਥੇ ਸਮਾਗਮ ਹੈ। ਸਾਰੀਆਂ ਸੰਗਤਾਂ ਨੂੰ ਆਪ ਜੀ ਨੂੰ ਗੁਰਮਤਿ ਸਮਾਗਮ ਦੀਆਂ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਆਜੋ।